ਚਾਰ ਭੈਣਾਂ ਦਾ ਇਕੱਲਾ ਭਰਾ ਤੇ ਭੈਣਾਂ ਨੇ ਜਿੰਨਾ ਹੋ ਸਕਿਆ ਓਨਾ ਇਹਦਾ ਇਲਾਜ ਕਰਾਉਣ ਦੇ ਵਿੱਚ ਮੈਂ ਮੰਨ ਕੇ ਚੱਲੋ ਵੀ ਆਪਣਾ ਜ਼ੋਰ ਲਾਇਆ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਜਦੋਂ ਹਸਪਤਾਲ ਦੀ ਗੱਲ ਆ ਜਾਂਦੀ ਆ ਤੇ ਉੱਥੇ ਕੰਧਾਂ ਵੀ ਪੈਸੇ ਖਾਂਦੀਆਂ ਹਸਪਤਾਲ ਦੀਆਂ। 100, 50 ਹਜ਼ਾਰ, 2000, ਵੱਧ ਤੋਂ ਵੱਧ ਜਿੰਨਾ ਕਰ ਸਕਦਾ ਓਨੀ ਸੇਵਾ ਕਰੋ, ਜਿਹਦੇ ਕਰਕੇ ਵੀਰ ਦਾ ਇਲਾਜ ਹੋ ਸਕੇ। ਜੇ ਕੋਈ ਡਾਕਟਰ ਵੀਡੀਓ ਦੇਖੀ ਜਾਂਦਾ ਤਾਂ ਉਹ ਵੀ ਆਪਦਾ ਹੱਥ ਕੱਢੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਸੋ ਅੱਜ ਦੀ ਵੀਡੀਓ ਜਿਹੜੀ ਆਪਾਂ ਬਣਾਉਣ ਲੱਗੇ ਆ, ਕੋਈ ਮੰਡੀ ਦੀ ਨਹੀਂ ਹੈਗੀ। ਸੋ ਇੱਕ ਲੋੜਵੰਦ ਪਰਿਵਾਰ ਦੀ ਇਹ ਵੀਡੀਓ ਬਣਾ ਰਹੇ ਆ। ਤੇ ਬੈਕ ਸਾਈਡ ਤੇ ਮਿੱਤਰੋ ਤੁਸੀਂ ਬਾਈ ਇੱਕ ਪਿਆ ਦੇਖ ਸਕਦੇ ਹੋ, ਇਹਨਾਂ ਦਾ ਨਾਮ ਹੈਗਾ ਜੀ ਦਰਸ਼ਨ ਸਿੰਘ ਤੇ ਇਹ ਪਿੰਡ ਹੈਗਾ ਇਹਨਾਂ ਦਾ ਬਰਨਾਲਾ ਤੇ ਆਪਣੇ ਪਿੰਡ ਹੈਗੀ ਆ ਜੀ ਰਿਸ਼ਤੇਦਾਰੀ ਇਹਨਾਂ ਦੀ। ਪਰ ਕੋਈ ਗੱਲ ਨਹੀਂ, ਰੋ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ, ਰੋ ਨਾ, ਕੋਈ ਗੱਲ ਨਹੀਂ। ਤੇ ਆਪਣੇ ਪਿੰਡ ਇਹਨਾਂ ਦੀ ਰਿਸ਼ਤੇਦਾਰੀ ਆ। ਸੋ ਇਹ ਪਹਿਲਾਂ ਡਰਾਈਵਰੀ ਦਾ ਕੰਮ ਕਰਦੇ ਸੀ, ਜਿਹਦੇ ਨਾਲ, ਬਸ ਵੀ ਚੁੱਪ ਕਰ ਜਾ, ਕੋਈ ਗੱਲ ਨਹੀਂ। ਡਰਾਈਵਰੀ ਦਾ ਕੰਮ ਕਰਦੇ ਸੀਗੇ ਇਹ, ਤੇ ਜਿਹੜੇ ਵੀ ਕਿਸੇ ਮਤਲਬ ਟਰਾਂਸਪੋਰਟ ਨਾਲ ਕੰਮ ਕਰਦੇ ਸੀ ਤੇ ਉਹਨਾਂ ਦਾ ਗੇੜਾ ਲੈ ਕੇ ਜੈਪੁਰ, ਜੋਧਪੁਰ ਵਾਲੀ ਸਾਈਡ ਇਹ ਗਏ ਤੇ ਉੱਥੇ ਵੀਰ ਨੂੰ ਉੱਥੇ ਮੈਂ ਮੰਨ ਕੇ ਚੱਲੋ ਵੀ ਅਧਰੰਗ ਦਾ ਅਟੈਕ ਹੋ ਗਿਆ। ਅਧਰੰਗ ਦਾ ਅਟੈਕ ਹੋਇਆ ਸੀ ਨਾ ਜੀ?
ਹਾਂ ਪੁੱਤ, ਅਧਰੰਗ ਦਾ ਅਟੈਕ ਹੋ ਗਿਆ ਸੀਗਾ।
ਅਧਰੰਗ ਦਾ ਅਟੈਕ ਹੋ ਗਿਆ ਵੀਰ ਨੂੰ ਉੱਥੇ। ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਮਾਲਕ ਸੀ ਗੱਡੀ ਵਾਲਾ, ਉਹ ਆਪਦੀ ਗੱਡੀ ਲੈ ਕੇ ਮੰਨ ਕੇ ਚੱਲੋ ਵੀ ਉੱਥੋਂ ਚੱਲਦਾ ਬਣਿਆ ਕਹਿ ਲਈਏ ਜਾਂ ਵਗ ਗਿਆ ਉੱਥੋਂ। ਤੇ ਜਿਹੜੇ ਹੋਟਲ ਵਾਲੇ ਸੀ ਉਹਨਾਂ ਨੇ ਫੋਨ ਕਰਿਆ ਪਰਿਵਾਰ ਦੇ ਘਰੇ ਵੀ ਤੁਹਾਡਾ ਬੰਦਾ ਵੀ ਬੋਲਦਾ ਨਹੀਂ, ਤੇ ਇਹਨੇ ਡਾਕੂਮੈਂਟ ਕੱਢ ਕੇ ਫੋਨ ਲਾ ਲਿਆ। ਤੇ ਉੱਥੋਂ ਲਿਆਉਣ ਵੇਲੇ 2 ਦਿਨ ਲੱਗ ਗਏ ਇਹਨਾਂ ਨੂੰ। ਮੰਨ ਕੇ ਚੱਲੋ ਪਹਿਲਾਂ ਇਹ ਗਏ, ਉਦੋਂ ਬਾਅਦ ਦੇ ਵਿੱਚ ਲੈ ਕੇ ਆਏ, ਜਿਹਦੇ ਕਰਕੇ ਅਧਰੰਗ ਵਾਲੀ ਜਿਹੜੀ ਸਮੱਸਿਆ ਸੀ ਉਹਦੇ ਵਿੱਚ ਵਾਧਾ ਹੋ ਗਿਆ ਜਿਵੇਂ ਕਹਿ ਦਈਏ ਆਪਾਂ। ਤੇ ਐਡਮਿਟ ਕਰਨ ਦੇ ਵਿੱਚ ਹੋ ਗਈ ਦੇਰੀ। ਆ ਕੇ ਇਹਨਾਂ ਨੇ ਐਡਮਿਟ ਕੀਤਾ। ਉਸ ਪਰਿਵਾਰ ਜਿਵੇਂ ਕਹਿ ਦਈਏ ਗਰੀਬ ਪਰਿਵਾਰ ਆ, ਤੁਸੀਂ ਆਪ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਜਦੋਂ ਬੰਦਾ ਡਰਾਈਵਰੀ ਕਰਕੇ ਇੱਕ ਘਰ ਦਾ ਗੁਜ਼ਾਰਾ ਕਰ ਰਿਹਾ ਤੇ ਦੋ ਬੇਟੇ ਨੇ, ਤੇ ਫਿਲਹਾਲ ਮੈਨੂੰ ਲੱਗਦਾ ਉਹਨਾਂ ਦੀ ਵੀ ਗੌਰ ਆ ਜਿਹੜੀ ਘਟੀ ਹੋਈ ਆ। ਤੇ ਆਪਣੇ ਪਿੰਡ ਰਿਸ਼ਤੇਦਾਰੀ ਆ ਤੇ ਇਹਨਾਂ ਦੀ ਭੈਣ ਨੇ, ਸਿਸਟਰ ਨੇ ਜੀ ਤੁਸੀਂ ਇਹਨਾਂ ਭੈਣ ਨੂੰ, ਤੇ ਇਹਨਾਂ ਦੀ ਸਿਸਟਰ ਆ। ਤੇ ਇਹ ਦੋ ਕਿੰਨੇ ਭੈਣ ਭਾਈ ਹੋ ਜੀ ਤੁਸੀਂ?
ਚਾਰ ਭੈਣਾਂ ਦੇ ਇਕੱਲਾ ਹੀ ਭਰਾ ਵੀ।
ਚਾਰ ਭੈਣਾਂ ਦਾ ਇਕੱਲਾ ਭਰਾ ਤੇ ਭੈਣਾਂ ਨੇ ਜਿੰਨਾ ਹੋ ਸਕਿਆ ਓਨਾ ਇਹਦਾ ਇਲਾਜ ਕਰਾਉਣ ਦੇ ਵਿੱਚ ਮੈਂ ਮੰਨ ਕੇ ਚੱਲੋ ਵੀ ਆਪਣਾ ਜ਼ੋਰ ਲਾਇਆ। ਤੇ ਸੋ ਇੱਧਰ ਵੀ ਮੈਂ ਮੰਨ ਕੇ ਚੱਲੋ ਵੀ ਗਰੀਬ ਪਰਿਵਾਰ ਹੀ ਇਹ ਆ ਮਿੱਤਰੋ, ਤੇ ਜਿੰਨੀ ਹੋ ਸਕੀ ਇਹਨਾਂ ਨੇ ਆਪਦੀ ਬਾਂਹ ਲਾ ਲਈ। ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਜਦੋਂ ਹਸਪਤਾਲ ਦੀ ਗੱਲ ਆ ਜਾਂਦੀ ਆ ਤੇ ਉੱਥੇ ਕੰਧਾਂ ਵੀ ਪੈਸੇ ਖਾਂਦੀਆਂ ਹਸਪਤਾਲ ਦੀਆਂ, ਤੇ ਉਹ ਨਾ ਤਾਂ ਬੰਦਾ ਉੱਥੇ ਘਟਾ ਸਕਦਾ, ਤੇ ਜਿਹੜਾ ਹਸਪਤਾਲ ਇੱਕ ਇਹੋ ਜਿਹੀ ਚੀਜ਼ ਆ, ਉਹਨੇ ਨਾ ਤਾਂ ਗਰੀਬ ਦੇਖਣਾ ਨਾ ਅਮੀਰ ਦੇਖਣਾ, ਕਿਉਂਕਿ ਡਾਕਟਰਾਂ ਨੇ ਪੈਸੇ ਮੰਗਣ ਲੱਗਿਆਂ ਨੇ ਇਹ ਵੀ ਨਹੀਂ ਦੇਖਦੇ, ਉਹਨਾਂ ਨੇ ਤਾਂ ਕਹਿ ਦੇਣਾ ਵੀ ਇੰਨੇ ਚਾਹੀਦੇ ਆ। ਤੇ ਇਹਨਾਂ ਨੇ ਆਪਦੀ ਬਾਂਹ ਲਾਈ। ਹੁਣ ਵੀਰ ਦਾ ਜੇ ਆਪਾਂ ਗੱਲ ਕਰੀਏ, ਜਿਹੜੀ ਇੱਧਰਲੀ ਸਾਈਡ ਆ, ਬਾਂਹ ਲੱਤ ਖੜੀ ਹੋਈ ਆ ਤੇ ਬੋਲਿਆ ਵੀ ਨਹੀਂ ਜਾਂਦਾ ਇਹਨਾਂ ਤੋਂ।
ਸੋ ਜੇ ਕੋਈ ਵੀਰ ਇਹਨਾਂ ਦੀ ਕੋਈ ਥੋੜਾ ਜਿਹਾ ਵੀ ਮੰਨ ਕੇ ਚੱਲੋ ਤੁਸੀਂ ਸ਼ੇਅਰ ਕਰਕੇ ਵੀ, ਇਹ ਵੀਡੀਓ ਜਿਹੜੀ ਚੱਲੀ ਜਾਂਦੀ ਆ, ਸ਼ੇਅਰ ਕਰਕੇ ਵੀ ਬਾਈ ਦਾ ਭਲਾ ਹੋ ਸਕਦਾ। ਜੇ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਵੱਧ ਤੋਂ ਵੱਧ ਦਾਨ ਕਰੋ। ਤੁਹਾਨੂੰ ਅਕਾਊਂਟ ਨੰਬਰ ਬਾਈ ਦਾ ਆਪਾਂ ਸ਼ੋਅ ਕਰ ਦਿੰਨੇ ਆ। ਆਹ ਕਾਪੀ ਤੇ ਮਾਰ ਦੀਂ ਕੈਮਰਾ, ਹਰਦੀਪ ਸਿੰਘ ਦੇ ਨਾਂ ਦੇ ਉੱਤੇ ਖਾਤਾ ਹੈਗਾ। ਹਰਦੀਪ ਸਿੰਘ ਮੇਰੇ ਪਿੰਡੋਂ ਹੀ ਆ, ਪਿੰਡ ਇਹਨਾਂ ਦੀ ਰਿਸ਼ਤੇਦਾਰੀ ਆ। ਹਰਦੀਪ ਸਿੰਘ ਦੇ ਨਾਮ ਦੇ ਉੱਤੇ ਅਕਾਊਂਟ ਆ ਮਿੱਤਰੋ। ਅਕਾਊਂਟ ਨੰਬਰ ਦਾ ਸਕਰੀਨਸ਼ਾਟ ਲੈ ਲਓ। ਵੈਸੇ ਆਪਾਂ ਜਿਹੜੀ ਵੀਡੀਓ ਚੱਲੀ ਜਾਂਦੀ ਆ, ਉਹਦੇ ਉੱਤੇ ਖਾਤਾ ਨੰਬਰ, IFSC code ਤੇ ਓਨਰ ਦਾ ਨਾਂ, ਤਿੰਨੇ ਚੀਜ਼ਾਂ ਪਾ ਦਾਂਗੇ। ਵੱਧ ਤੋਂ ਵੱਧ ਯੋਗਦਾਨ ਪਾਓ, ਜਿਹਦੇ ਕਰਕੇ ਇਹ ਵੀਰ ਦਾ ਭਲਾ ਹੋ ਸਕੇ। ਸੋ ਤੁਹਾਨੂੰ ਪਤਾ ਜਿਹੜੀ ਲਾਈਨ ਦੇ ਵਿੱਚੋਂ ਬਾਈ ਆਇਆ ਇੱਥੇ, ਇੱਕ ਤਰ੍ਹਾਂ ਦੀ ਡਰਾਈਵਰੀ ਵਾਲੀ ਜੇ ਆਪਾਂ ਲਾਈਨ ਦੀ ਗੱਲ ਕਰੀਏ, ਦੇਸ਼ ਦਾ ਪੂਰੇ ਦਾ ਸਰਕਲ ਚਲਾਉਣ ਦੇ ਵਿੱਚ ਬਲੱਡ ਦਾ ਕੰਮ ਕਰਦੀ ਆ ਉਹ, ਜਿਹਦੇ ਨਾਲ ਘਰ ਘਰ ਸਮਾਨ ਪਹੁੰਚਦਾ। ਤੇ ਉਹ ਲਾਈਨ ਦੇ ਵਿੱਚ ਆਇਆ ਤੇ ਇਹਦੀ ਕਦਰ ਨਾ ਤਾਂ ਟਰਾਂਸਪੋਰਟ ਨੇ ਪਾਈ, ਨਾ ਇਹਦੇ ਪਰਿਵਾਰ ਦੇ ਮੈਂਬਰਾਂ ਨੇ ਪਾਈ। ਤੇ ਹੁਣ ਜਿਹੜੇ ਇਹਦੇ ਰਿਸ਼ਤੇਦਾਰ ਨੇ, ਉਹ ਇਹਦੀ ਇਲਾਜ ਦੇ ਵਿੱਚ ਜ਼ੋਰ ਲਾਈ ਜਾਂਦੇ ਆ ਤੇ ਉਹਨਾਂ ਨੇ ਵੀ ਐ ਮੰਨ ਕੇ ਚੱਲੋ ਜਿੰਨੀ ਕੁ ਹੋ ਸਕੀ ਬਾਂਹ ਲਾ ਲਈ। ਜੇ ਕੋਈ ਵੀਰ ਬਾਹਰ ਬੈਠਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ, ਸੋ ਸੇਵਾ ਕਰੋ ਜ਼ਰੂਰ। ਅਸੀਂ ਤਾਂ ਇਹ ਆਖਾਂਗੇ, ਜੇ ਵੀਰ ਤੋਂ ਬਣਦਾ 100, 50, 1000, 2000, ਵੱਧ ਤੋਂ ਵੱਧ ਜਿੰਨਾ ਕਰ ਸਕਦਾ ਓਨੀ ਸੇਵਾ ਕਰੋ, ਜਿਹਦੇ ਕਰਕੇ ਇਹ ਵੀਰ ਦਾ ਇਲਾਜ ਹੋ ਸਕੇ। ਜੇ ਕੋਈ ਡਾਕਟਰ ਵੀਡੀਓ ਦੇਖੀ ਜਾਂਦਾ ਤਾਂ ਉਹ ਵੀ ਆਪਦਾ ਹੱਥ ਕੱਢੇ, ਕਿਉਂਕਿ ਜੇ ਆਪਾਂ ਗੱਲ ਕਰੀਏ ਗੁਰੂ ਘਰਾਂ ਨੂੰ ਜਾਂ ਮੰਦਰਾਂ ਮਸਜਿਦਾਂ ਨੂੰ, ਦੇਣ ਵਾਲੇ ਬਹੁਤ ਹੁੰਦੇ ਆ। ਜੇ ਤੁਸੀਂ ਇੱਧਰਲੇ ਪਾਸੇ ਸੇਵਾ ਕਰੋਗੇ, ਸੇਵਾ ਤੁਹਾਡੀ ਸਿੱਧੇ ਤੌਰ ਤੇ ਪਰਿਵਾਰ ਨੂੰ ਲੱਗੂਗੀ ਤੇ ਪਰਿਵਾਰ ਤੁਹਾਨੂੰ ਅਸੀਸਾਂ ਦਊਗਾ। ਤੇ ਦੱਬ ਕੇ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਸੋ ਬਹੁਤ ਬਹੁਤ ਧੰਨਵਾਦ ਜੀ।